ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਇਸ ਵੀਡੀਓ ਦੇ ਵਿੱਚ ਜੇਕਰ ਤੁਸੀਂ ਆਪਣੇ ਬੱਚੇ ਦੇ ਲਈ ਨੀਟ, JEE ਤੇ IIT ਦੀ ਤਿਆਰੀ ਕਰਵਾਉਣਾ ਚਾਹੁੰਦੇ ਹੋ ਤੇ ਉਸ ਦੇ ਲਈ ਇੱਕ ਵਧੀਆ ਇੰਸਟੀਚਿਊਟ ਦੇਖ ਰਹੇ ਹੋ, ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਧੀਆ ਇੰਸਟੀਚਿਊਟ ਦਿਖਾਉਣ ਜਾ ਰਿਹਾ। ਮੈਂ ਗੱਲ ਕਰ ਰਿਹਾ ਸੰਗਰੂਰ ਦੇ ਵਿੱਚ ਆਈਕੁਐਸਟ ਦੀ।
ਆਈਕੁਐਸਟ ਦੀ ਜੋ ਸਟਾਰਟਿੰਗ ਹੈ, ਉਹ 2009 ਦੇ ਵਿੱਚ ਪਟਿਆਲਾ ਸ਼ਹਿਰ ਤੋਂ ਹੋਈ। 2009 ਚ ਜਦੋਂ ਪਟਿਆਲਾ ਦੇ ਵਿੱਚ ਆਈਕੁਐਸਟ ਓਪਨ ਹੋਇਆ, ਉਸ ਟਾਈਮ ਤੇ number of institutes are very less. ਤੋ ਜੋ ਅਸੀਂ ਜਰਨੀ 2009 ਦੇ ਵਿੱਚ ਪਟਿਆਲਾ 'ਚ ਸਟਾਰਟ ਕੀਤੀ ਸੀ, 2019 ਦੇ ਵਿੱਚ ਅਸੀਂ ਸੰਗਰੂਰ 'ਚ ਓਪਨ ਕੀਤਾ ਇੰਸਟੀਚਿਊਟ ਤੇ I think with excellent results ਅਸੀਂ ਉਹ ਰਿਕੁਆਇਰਮੈਂਟ ਨੂੰ ਐਂਡ ਸੰਗਰੂਰ ਦੇ ਲੋਕਾਂ ਦੇ ਟਰਸਟ ਨੂੰ ਅਸੀਂ ਟਾਈਮ ਦੇ ਨਾਲ ਜਿੱਤ ਪਾਏ ਆ। ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਅਸੀਂ ਸੰਗਰੂਰ ਦੇ ਵਿੱਚੋਂ ਹੀ ਸੰਗਰੂਰ ਦੇ ਜੋ ਸਟੂਡੈਂਟਸ ਹੈ, ਜੋ 9, 10th ਦੇ ਵਿੱਚ ਸੰਗਰੂਰ 'ਚ ਪੜ੍ਹਦੇ ਸੀ ਤੇ 11, 12th ਦੇ ਵਿੱਚ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ, ਹੁਣ ਉਹ ਸਟੂਡੈਂਟਸ ਆਪਣਾ ਉਰੇ ਰੁਕ ਕੇ ਸਟੱਡੀ ਕਰ ਰਹੇ ਹੈ ਤੇ ਅਸੀਂ ਉਹਨਾਂ ਨੂੰ ਨੈਸ਼ਨਲ ਲੈਵਲ ਰਿਜ਼ਲਟਸ ਪ੍ਰੋਡਿਊਸ ਕਰਕੇ ਦੇ ਰਹੇ ਹਾਂ। ਨਾਓ ਫਾਊਂਡੇਸ਼ਨ ਜੋ ਕੋਰਸਿਸ ਹੈ, ਉਸ ਵਿੱਚ ਅਸੀਂ ਜੋ ਕਲਾਸਿਸ ਇੰਕਲੂਡ ਕਰ ਰਹੇ ਹਾਂ, ਜੋ ਕੋਚਿੰਗ ਪ੍ਰੋਵਾਈਡ ਕਰ ਰਹੇ ਹਾਂ ਸਟੂਡੈਂਟਸ ਨੂੰ, ਹੈ 8th, 9th and 10th, ਜਿਸ ਦੇ ਵਿੱਚ ਅਸੀਂ ਸਕੂਲ ਐਂਡ ਬੋਰਡਸ ਦੇ ਨਾਲ ਨਾਲ ਅਸੀਂ ਓਲੰਪੀਆਡਸ ਐਂਡ ਫਾਊਂਡੇਸ਼ਨ ਦੇ ਉੱਪਰ ਜੋ ਹੈ ਸਾਡਾ ਮੇਨ ਫੋਕਸ ਰਹਿੰਦਾ ਸਾਡੀ team the. And along with that, ਜਦੋਂ ਬੱਚਿਆਂ ਦੀ 9, 10th ਦੇ ਵਿੱਚ ਸਟਰੋਂਗ ਫਾਊਂਡੇਸ਼ਨ ਬਣਦੀ ਹੈ ਤਾਂ ਡੈਫੀਨੇਟਲੀ ਉਹ ਰਿਜ਼ਲਟਸ ਤੁਹਾਨੂੰ 11th and 12th ਦੇ ਵਿੱਚ ਦਿਖਦੇ ਹੈ, ਕਿਉਂਕਿ 11th and 12th ਦੇ ਵਿੱਚ ਬੱਚਿਆਂ ਦਾ ਜੋ ਕੰਪੀਟੀਸ਼ਨ ਹੈ, ਉਹ ਪੂਰੇ ਇੰਡੀਆ ਦੇ ਸਟੂਡੈਂਟਸ ਦੇ ਨਾਲ ਹੈ, ਜਿੱਥੇ ਉਹਨਾਂ ਨੇ ਨੈਸ਼ਨਲ ਲੈਵਲ ਤੇ ਜਾ ਕੇ ਕੰਪੀਟ ਕਰਨਾ ਹੈ। ਐਂਡ ਐਜ਼ ਅ ਰਿਜ਼ਲਟ ਤੁਸੀਂ ਦੇਖਿਆ ਹੋਵੇਗਾ, ਪਿਛਲੇ 3 ਸਾਲਾਂ ਤੋਂ ਅਸੀਂ ਮੈਡੀਕਲ ਐਂਡ ਨਾਨ ਮੈਡੀਕਲ ਦੇ ਅਨਬੀਟੇਬਲ ਰਿਜ਼ਲਟਸ ਸੰਗਰੂਰ ਦੇ ਵਿੱਚ ਪ੍ਰੋਡਿਊਸ ਕੀਤੇ ਹੈ ਐਂਡ I hope ਕਿ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਸ ਤੋਂ ਵੀ ਹੋਰ ਜ਼ਿਆਦਾ ਰਿਜ਼ਲਟਸ ਪ੍ਰੋਡਿਊਸ ਕਰਾਂਗੇ। ਲਾਸਟ ਈਅਰ ਅਸੀਂ ਨੀਟ 2024 ਦੇ ਵਿੱਚ ਆਲ ਇੰਡੀਆ ਰੈਂਕ 1 ਪ੍ਰੋਡਿਊਸ ਕੀਤਾ and from Sangrur center our topper is Bhavin Jindal from Dhuri. Bhavin Jindal ਨੇ 695 ਮਾਰਕਸ ਗੇਨ ਕੀਤੇ ਐਂਡ ਇੱਕ ਸਟੂਡੈਂਟ ਸੀ ਕੁਸ਼ਲਦੀਪ ਸਿੰਘ, ਐਂਡ ਕੁਸ਼ਲਦੀਪ ਸੰਗਰੂਰ ਤੋਂ ਹੈ ਤੇ ਉਸ ਦਾ ਵੀ ਬਹੁਤ ਅੱਛਾ ਰੈਂਕ ਜੋ ਹੈ 127 ਰੈਂਕ ਉਸਨੇ ਅਚੀਵ ਕੀਤਾ ਨੀਟ 2024 ਚ ਐਂਡ ਉਸ ਨੂੰ ਏਮਸ ਰਿਸ਼ੀਕੇਸ਼ ਜੋ ਹੈ ਉਸ ਦੀ ਕਾਲਜ ਦੇ ਵਿੱਚ ਲਾਸਟ ਈਅਰ ਐਡਮਿਸ਼ਨ ਹੋਈ। ਐਂਡ ਮੈਡੀਕਲ ਦੇ ਨਾਲ ਨਾਲ ਨਾਨ ਮੈਡੀਕਲ ਦੇ ਵਿੱਚ ਵੀ ਇਸੀ ਸਾਲ ਤੁਸੀਂ ਐਨਾਲਾਈਜ਼ ਕੀਤਾ ਹੋਏਗਾ ਕਿ 2025 JEE ਦੇ ਜੋ ਫਸਟ ਅਟੈਂਪਟ ਹੋਇਆ ਹੈ, ਉਸ ਦੇ ਵਿੱਚ ਸਾਡੇ ਅਰਾਊਂਡ 20 ਸਟੂਡੈਂਟਸ ਨੇ 94 ਪਰਸੈਂਟਾਈਲ ਤੋਂ ਉੱਪਰ ਅਚੀਵ ਕੀਤੇ ਫਰੋਮ ਸੰਗਰੂਰ ਸੈਂਟਰ, ਜਿਸ ਦੇ ਵਿੱਚ ਅਸੀਂ ਸੰਗਰੂਰ ਦਾ ਟੌਪਰ ਪ੍ਰੋਡਿਊਸ ਕੀਤਾ JEE mains ਦੇ ਵਿੱਚ ਐਂਡ 5 ਸਟੂਡੈਂਟਸ ਨੇ 99 ਪਰਸੈਂਟਾਈਲ ਤੋਂ ਉੱਪਰ ਗੇਨ ਕੀਤੇ ਮਾਰਕਸ। ਜੋ ਸਾਡੇ ਕੋਲ ਟੀਮ ਹੈ, ਬਹੁਤ ਐਕਸਟਰਾਆਰਡਨਰੀ ਟੀਮ ਹੈ ਮੈਡੀਕਲ ਐਂਡ ਨਾਨ ਮੈਡੀਕਲ ਦੀ।
ਸੇਮ ਟੀਮ ਹੈ, ਕਾਫੀ ਸਾਲ ਤੋਂ ਸਟੇਬਲ ਹੈ ਆਈਕੁਐਸਟ ਦੇ ਵਿੱਚ, ਐਂਡ ਇਸ ਟੀਮ ਦੀ ਜੋ ਫੋਕਸ ਹੈ, ਜੋ ਮਿਹਨਤ ਹੈ, ਇਸ ਮਿਹਨਤ ਦੇ ਅਕੋਰਡਿੰਗਲੀ ਹੀ ਇੰਨੇ ਸਾਲਾਂ ਦੇ ਵਿੱਚ ਆਈਕੁਐਸਟ ਦੇ best results year by year ਅਸੀਂ ਪ੍ਰੋਡਿਊਸ ਕਰ ਪਾ ਰਹੇ ਹਾਂ। ਤਾਂ ਸਾਡਾ ਉਰੇ ਹਰੇਕ ਟੈਸਟ ਜੋ JEE ਦਾ ਹੋਏਗਾ, ਉਹ ਸਾਡੀ ਵੀ ਕੰਪਿਊਟਰ ਲੈਬ ਦੇ ਵਿੱਚ ਅਸੀਂ ਬੱਚਿਆਂ ਦਾ ਕੰਡਕਟ ਕਰਦੇ ਹਾਂ, ਜਿਸ ਨਾਲ ਬੱਚੇ ਨੂੰ 11th ਦੇ ਵਿੱਚ ਹੀ ਐਕਸਪੀਰੀਅੰਸ ਫੀਲ ਹੁੰਦਾ ਹੈ ਕਿ JEE ਦਾ ਪੇਪਰ ਆਫਟਰ 2 ਇਅਰਸ ਜਦੋਂ ਮੈਂ ਅਟੈਂਪਟ ਕਰਾਂਗਾ ਤਾਂ ਇਸ ਟਾਈਪ ਦੇ ਨਾਲ ਅਟੈਂਪਟ ਕਰਨਾ ਹੈ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਵਿਜ਼ਿਟ ਕਰਕੇ ਪਤਾ ਲੱਗੇਗਾ ਕਿ institute as per the latest facilities ਜੋ ਜੋ ਪ੍ਰੋਵਾਈਡ ਹੋਣੀਆਂ ਚਾਹੀਦੀਆਂ ਇੰਸਟੀਚਿਊਟ ਦੇ ਵਿੱਚ, ਜੋ ਰਿਕੁਆਇਰਡ ਹੈ ਬੱਚਿਆਂ ਦੇ ਲਈ। ਬੱਚਾ ਆਪਣੇ ਅਲੱਗ ਤੋਂ ਡਾਊਟ ਸੈਸ਼ਨਸ ਵੀ ਕੰਡਕਟ ਕਰ ਸਕਦਾ ਹੈ, ਕੁਝ ਐਕਸਟਰਾ ਪੜ੍ਹਨਾ ਚਾਹੇ ਐਕਸਟਰਾ ਵੀ ਟਾਈਮ ਲੈ ਕੇ ਟੀਚਰਸ ਤੋਂ ਆ ਸਕਦਾ ਹੈ ਤੇ ਆਪਣੇ ਆਪ ਨੂੰ ਐਕਸਪਲੋਰ ਕਰ ਸਕਦਾ ਹੈ।